ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹਿਮਾਚਲ ਦੇ ਜ਼ਿਲ੍ਹਾ ਸੋਲਨ ਨਾਲ ਸੰਬੰਧਿਤ ਤਿੰਨ ਨੌਜਵਾਨਾਂ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਇੱਕ ਵਿਅਕਤੀ ਨੂੰ ਅਗਵਾ ਕਰਨ ਦੀ ਘਟਨਾ cctv camera ਵਿੱਚ ਕੈਦ ਹੋਈ, ਜਿਸ ਤੇ ਤੁਰੰਤ ਐਕਸ਼ਨ ਲੈਂਦੇ ਹੋਏ ਸਥਾਨਕ ਪੁਲਿਸ ਵੱਲੋਂ ਪੂਰੇ ਮਾਮਲੇ ਨੂੰ ਗੰਭੀਰਤਾ ਦੇ ਨਾਲ ਇਨਵੈਸਟੀਗੇਟ ਕੀਤਾ ਗਿਆ ਅਤੇ ਇਸ ਮਾਮਲੇ 'ਚ ਕਥਿਤ ਤਿੰਨ ਦੋਸ਼ੀਆਂ ਨੂੰ ਨਾਲਾਗੜ੍ਹ ਤੋਂ ਗ੍ਰਿਫਤਾਰ ਕੀਤਾ ਗਿਆ। ਪੁਲਿਸ ਵੱਲੋਂ ਅੱਜ ਉਕਤ ਨੌਜਵਾਨਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਿਆ ਗਿਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਹ ਪੂਰਾ ਮਾਮਲਾ ਦਿਨ ਦਿਹਾੜੇ ਵਾਪਰਿਆ। ਜਿਸ ਜਗ੍ਹਾ ਤੇ ਇਹ ਘਟਨਾ ਵਾਪਰੀ, ਉੱਥੇ cctv camera ਲੱਗੇ ਹੋਏ ਸੀ ਅਤੇ ਇਹ ਪੂਰਾ ਘਟਨਾਕ੍ਰਮ cctv ਕੈਮਰਿਆਂ ਵਿੱਚ ਕੈਦ ਹੋ ਗਿਆ। ਦੱਸਣਯੋਗ ਹੈ ਕਿ ਜਿਸ ਨੌਜਵਾਨ ਨੂੰ ਅਗਵਾ ਕੀਤਾ ਗਿਆ, ਉਹ ਸ਼੍ਰੀ ਅਨੰਦਪੁਰ ਸਾਹਿਬ ਦੇ ਕੋਰਟ ਕੰਪਲੈਕਸ ਵਿੱਚ ਲਾਇਸੈਂਸ ਅਤੇ ਆਰਸੀਆਂ ਬਣਾਉਣ ਦਾ ਕੰਮ ਕਰਦਾ ਹੈ ਅਤੇ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਨਾਲਾਗੜ੍ਹ ਦੇ ਉਕਤ ਨੌਜਵਾਨਾਂ ਵੱਲੋਂ ਇਸ ਨੂੰ ਅਗਵਾ ਕੀਤਾ ਗਿਆ।
ਇਹ ਕੱਲ੍ਹ ਸਾਨੂੰ ਸਾਡੇ ਸੋਰਸਿਸ ਰਾਹੀਂ ਇੱਕ ਪਤਾ ਲੱਗਿਆ ਸੀਗਾ ਕਿ ਡੀ ਸੀ ਦੇ ਭੱਠੇ ਲਾਗੇ ਜਿਹੜਾ ਇੱਕ ਕੋਈ ਹੱਥਾਪਾਈ ਵੀ ਹੋਈ ਹੈ ਅਤੇ ਇੱਕ ਸੰਦੀਪ ਨੱਡਾ ਨਾਮ ਦਾ ਅ, ਵਿਅਕਤੀ ਹੈਗਾ, ਅਗੰਮਪੁਰ ਦਾ ਰਹਿਣ ਵਾਲਾ ਹੈ, ਜਿਹੜਾ ਐਸ ਡੀ ਐਮ ਆਫਿਸ ਜਿਹੜੇ ਏਜੰਟੀ ਦਾ ਕੰਮ ਕਰਦੇ ਨੇ, ਅਤੇ ਉਹਨਾਂ ਨੂੰ ਕੁਝ ਜਿਹੜੇ ਨੌਜਵਾਨ ਆ ਉਹਨਾਂ ਨੇ ਹੱਥਾਪਾਈ ਕੀਤੀ ਹੈ ਅਤੇ ਆਪਣੀ ਕਾਰ ਦੇ ਵਿੱਚ ਪਾ ਕੇ ਅਬਡਕਟ ਕਰਕੇ ਲੈ ਕੇ ਗਏ ਨੇ। ਅਤੇ ਉਸ ਤੋਂ ਬਾਅਦ ਅਸੀਂ ਅਫਸਰਾਂ ਨਾਲ ਨਾਲ ਦੀ ਨਾਲ ਨੌਲੇਜ 'ਚ ਲਿਆ ਕੇ ਜਿਹੜਾ ਵੱਖ-ਵੱਖ ਟੀਮਾਂ ਬਣਾਈਆਂ ਅਤੇ ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਹੈਗਾ ਆ ਜੋ ਵੀ ਸਾਡੇ ਕੋਲ ਇਨਫੋਰਮੇਸ਼ਨ ਸੀਗੀ, ਸਾਡੇ ਸੋਰਸਿਸ ਰਾਹੀਂ ਜੋ ਜੋ ਸਾਨੂੰ ਪਤਾ ਲੱਗਦਾ ਰਿਹਾ, ਉਸ ਸਾਈਡ ਨੂੰ ਆਪਾਂ ਟੀਮ ਨੂੰ ਮੂਵ ਕਰਦੇ ਰਹੇ। ਉਸ ਤੋਂ ਬਾਅਦ ਸਾਨੂੰ ਇਹ ਵੀ ਪਤਾ ਲੱਗਿਆ ਇਹਨਾਂ ਨੇ ਜਿਹੜਾ ਹੈਗਾ ਨਾਲਾਗੜ੍ਹ ਏ ਟੀ ਐਮ ਤੋਂ ਜਿਹੜਾ ਇਹ ਨੱਡਾ ਜੀ ਸੀਗੇ, ਇਹਨਾਂ ਦਾ ਏ ਟੀ ਐਮ ਉੱਥੇ ਯੂਜ਼ ਕੀਤਾ। ਉਸ ਤੋਂ ਬਾਅਦ ਜਿਹੜੇ ਸਾਡੇ ਚੌਂਕੀ ਇੰਚਾਰਜ ਸਾਹਿਬ ਸੀਗੇ, ਉਹਨਾਂ ਦੀ ਪਾਰਟੀ ਉੱਥੇ ਮੂਵ ਕੀਤੀ ਅਤੇ ਉੱਥੇ ਜਾ ਕੇ ਜਿਹੜਾ ਇਹਨਾਂ ਨੂੰ ਬਿਲਕੁਲ ਹੀ ਸੇਫਲੀ ਜਿਹੜਾ ਪੁਲਿਸ ਨੇ ਰਿਕਵਰ ਕੀਤਾ ਅਤੇ ਜਿਹੜੀ ਗੱਡੀ ਵਾਰਦਾਤ ਵਿੱਚ ਯੂਜ਼ ਕੀਤੀ ਗਈ ਸੀਗੀ ਆਈ ਟਵੰਟੀ, ਉਹਨੂੰ ਵੀ ਰਿਕਵਰ ਕਰ ਲਿਆ ਜੀ ਮੌਕੇ ਤੋਂ, ਅਤੇ ਤਿੰਨ ਜਿਹੜੇ ਇਹਦੇ ਵਿੱਚ ਦੋਸ਼ੀ ਸੀਗੇ ਉਹ ਵੀ ਅਰੈਸਟ ਕੀਤੇ ਗਏ ਨੇ। ਜਿਹੜੇ ਬਾਕੀ ਹੋਰ ਦੋ ਦੋਸ਼ੀ ਨੇ ਉਹਨਾਂ ਬਾਰੇ ਜਿਹੜੀ ਹੈਗੀ ਹੈ ਜਾਂਚ ਅਸੀਂ ਕਰ ਰਹੇ ਹਾਂ।
ਅਸੀਂ ਇਨਵੈਸਟੀਗੇਸ਼ਨ ਤੋਂ ਅ, ਕੀ ਲੱਗ ਰਿਹਾ ਕਿ ਮਾਮਲਾ ਅਬਡਕਸ਼ਨ ਦਾ ਕੀ ਪਿੱਛੇ ਕਾਰਨ ਕੀ, ਕਹਾਣੀ ਕੀ ਹੈ ਪਿੱਛੇ?
ਐਕਚੁਅਲੀ ਇਹ ਪਹਿਲਾਂ ਨੋਨ ਸੀਗੇ, ਕੋਈ ਲਾਇਸੈਂਸ ਬਣਾਉਣ ਦੇ ਪੈਸੇ ਦਿੱਤੇ ਸੀਗੇ ਅਤੇ ਉਹਦੇ ਵਿੱਚ ਜਦੋਂ ਸੁਰਜੀਤ ਸਿੰਘ ਜਿਹੜੇ ਇਹਨਾਂ ਦੇ ਨਾਲ ਸੀਗੇ ਬੰਦੇ, ਐਡਵੋਕੇਟ ਸੀਗੇ ਸੁਰਜੀਤ ਸਿੰਘ ਤੇਜਾ, ਉਹਨਾਂ ਨੇ ਵੀ ਸਾਨੂੰ ਜੋ ਇਨਫੋਰਮੇਸ਼ਨ ਦਿੱਤੀ ਕਿ ਕੋਈ ਪਹਿਲਾਂ ਹੀ ਕੋਲ ਆਈ ਸੀਗੀ, ਕੋਲ ਕਰਕੇ ਇਹਨਾਂ ਨੂੰ ਬੁਲਾਇਆ ਗਿਆ, ਫਿਰ ਚੱਕ ਕੇ ਲੈ ਕੇ ਗਏ ਆ। ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਉਹਦੇ ਵਿਦਇਨ ਸਿਕਸ ਆਵਰ ਜਿਹੜਾ ਹੈਗਾ ਆ ਅਸੀਂ ਜਿਹੜਾ ਬੰਦਾ ਵੀ ਰਿਕਵਰ ਕਰ ਲਿਆ, ਕਾਰ ਵੀ ਰਿਕਵਰ ਕਰ ਲਈ ਅਤੇ ਜਿਹੜੇ ਦੋਸ਼ੀ ਆ ਉਹ ਵੀ ਫੜ ਲਏ ਸੀ।
ਪੈਸੇ ਨੂੰ ਪੈਸੇ ਦੇ ਲੈਣ ਦੇਣ ਦੀ ਵੀ ਕੋਈ ਗੱਲ ਆਈ ਹੈ?
ਸਰ, ਕਿਸੇ ਪ੍ਰਕਾਰ ਦੀ ਮੁਸ਼ਕਲ ਤਾਂ ਨਹੀਂ ਆਈ, ਕਿਉਂਕਿ ਅਦਰ ਕੇਸ ਤੋਂ ਸੋਲਵ ਕੀਤਾ ਗਿਆ, ਅਦਰ ਸਟੇਟ ਤੋਂ ਸੋਲਵ।
ਨਹੀਂ, ਜਿਹੜਾ ਅਦਰ ਸਟੇਟ ਦੀ ਪੁਲਿਸ ਸੀਗੀ ਨਾਲਾਗੜ੍ਹ ਦੀ, ਉਹਨਾਂ ਦੇ ਵੀ ਸਾਨੂੰ ਬਹੁਤ ਸਪੋਰਟ ਰਹੀ ਹੈ ਅਤੇ ਵਿਦ ਦਾ ਕੋਲੈਬੋਰੇਸ਼ਨ ਸਾਰੇ ਅ, ਦੀ ਮਦਦ ਨਾਲ, ਜਿਹੜੇ ਅਫਸਰਾਂ ਸਾਹਿਬਾਨ ਦੀ ਗਾਈਡੈਂਸ ਨਾਲ ਜਿਹੜਾ ਇਹਨੂੰ ਵਧੀਆ ਤਰੀਕੇ ਨਾਲ ਸੋਲਵ ਕੀਤਾ ਗਿਆ।
ਲਾਇਸੈਂਸ ਤੋਂ ਬਿਨਾਂ ਕੋਈ ਪੈਸੇ ਦਾ ਲੈਣ ਦੇਣ ਵੀ ਹੈ? ਕਿਉਂਕਿ ਲਾਇਸੈਂਸ ਤਾਂ ਪੰਜ ਸੱਤ ਸੌ ਦੀ ਸਾਰੀ ਗੱਲ ਹੁੰਦੀ ਹੈ, ਇਸ ਤੋਂ ਬਿਨਾਂ ਕੋਈ ਹੋਰ ਪੈਸੇ ਦਾ ਲੈਣ ਦੇਣ?
ਉਹ ਅਜੇ ਉਸ ਸੰਬੰਧੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਉਹ ਗੋਇੰਗ ਔਨਗੋਇੰਗ ਇਨਵੈਸਟੀਗੇਸ਼ਨ। ਹੁਣ ਵੀ ਉਹਨਾਂ ਦਾ ਪੁਲਿਸ ਰਿਮਾਂਡ ਲਿਆ ਗਿਆ ਹੈ ਅਤੇ ਜੋ ਵੀ ਅੱਗੇ ਤੱਥ ਆਉਣਗੇ ਇਨਵੈਸਟੀਗੇਸ਼ਨ 'ਚ, ਉਸ ਸੰਬੰਧੀ ਕਾਰਵਾਈ ਕੀਤੀ ਜਾਊਗੀ।
ਸਰ, ਏ ਟੀ ਐਮ 'ਚੋਂ ਕਿੰਨੇ ਪੈਸੇ ਕਢਾਏ ਗਏ ਜੀ ਉੱਥੇ ਨਾਲਾਗੜ੍ਹ ਜੀ?
ਉੱਥੇ ਦੋ ਏ ਟੀ ਐਮ ਹੈਗੇ ਨੇ, ਉਹਨਾਂ ਵਿੱਚੋਂ ਦਸ ਦਸ ਹਜ਼ਾਰ ਰੁਪਏ ਕਢਾਇਆ ਆ, ਉਹ ਵੀ ਅਸੀਂ ਰਿਕਵਰ ਕਰ ਲਏ ਆ।
ਕੋਈ ਕੁੱਟਮਾਰ ਵੀ ਉਹਨਾਂ ਦੇ ਨਾਲ ਜਿਹੜੀ ਕੀਤੀ ਗਈ ਹੈ ਜੀ?
ਹਾਂਜੀ ਹਾਂਜੀ।
ਸਰ, ਕੋਈ ਉਹ ਹਥਿਆਰ ਵਗੈਰਾ ਬਰਾਮਦ ਹੋਏ ਆ?
ਹਥਿਆਰ ਸੀਗੇ ਜੀ।
ਲੈਣ ਦੇਣ ਕਿੰਨੇ ਕੁ ਦਾ ਸੀਗਾ ਜੀ?
ਤੇ ਸੰਜੀਵ ਨੱਡਾ ਇਸ ਵੇਲੇ ਹੋਸਪਿਟਲ 'ਚ ਹੈ ਜਾਂ ਘਰ ਹੈ ਆਪਣੇ?
ਹੈ ਜੀ?
ਹੋਸਪਿਟਲ ਹੈ ਜਾਂ ਘਰ ਹੈ ਐਡਮਿਟ?
ਨਹੀਂ, ਘਰੇ।
ਸਰ, ਲੈਣ ਦੇਣ ਕਿੰਨੇ ਕੁ ਦਾ ਸੀ?
ਲੈਣ ਦੇਣ ਜੋ ਸੀਗਾ ਉਹ ਵੀਹ ਹਜ਼ਾਰ ਰੁਪਈਆ ਅਜੇ ਕਢਾਏ ਸੀਗੇ, ਉਹ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਅੱਗੇ।
ਰਿਮਾਂਡ ਦਾ ਕਿੰਨੇ ਦਿਨ ਦਾ ਰਿਮਾਂਡ?
ਅਜੇ ਪੇਸ਼ ਕੀਤਾ ਹੈ ਜੀ।
ਠੀਕ ਹੈ ਜੀ।
ਹਾਂ।